ਚੰਗਾ ਭਰਾ ਆ, ਤੈਨੂੰ ਮੈਂ ਬਿਠਾਉਣਾ ਗੱਡੀ 'ਚ, ਆਓ ਤੁਸੀਂ। ਆ ਫੜੀ ਆ, ਆ ਜਾਓ, ਆ ਜਾਓ। ਲੈ ਭਾਈ, ਜੀ ਆਇਆਂ ਨੂੰ ਮਹਾਰਾਜ, ਜੀ ਆਇਆਂ ਨੂੰ। ਲੈ ਜੀ, ਉਹਨੂੰ ਸੋਨੇ ਨੂੰ ਮੋਣਾ ਨਾ ਛੱਡ ਦੇ।
ਬਹੁਤ ਹੀ ਵਧੀਆ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਅੱਛਾ, ਬਹੁਤ ਵਧੀਆ ਲੱਗਾ ਗੱਲਾਂ ਬਾਤਾਂ।
ਮੇਰੇ ਲਈ ਬੜੀ ਮਾਣ ਦੀ ਗੱਲ ਹੈ ਜੀ। ਦੇਖੋ, ਮੈਂ ਉਹਨਾਂ ਦੀ ਬੜੀ ਦਿਲ ਤੋਂ ਇੱਜ਼ਤ ਕਰਦਾ। ਉਹਨਾਂ ਨੇ ਮੇਰੇ ਵਰਗੇ ਨਿਮਾਣੇ ਨਾਚੀਜ਼ ਇਨਸਾਨ ਨੂੰ ਬਹੁਤ ਮਾਣ ਦਿੱਤਾ ਇਹ ਗੱਲ ਕਹਿ ਕੇ ਕਿ ਉਹ ਮੈਨੂੰ ਆਪ ਦਾ ਇੱਕ ਰੋਲ ਮਾਡਲ ਸਮਝਦੇ ਆ। ਮੈਂ ਆਪਦੇ ਆਪ ਨੂੰ ਇਸ ਹੈਸੀਅਤ ਦਾ ਮਾਲਕ ਨਹੀਂ ਸਮਝਦਾ। ਗੁਰੂ ਸਾਹਿਬ ਸੁਮੱਤ ਬਖਸ਼ਿਸ਼ ਕਰਨ, ਮਿਹਰ ਕਰਨ, ਅਕਲ ਬਖਸ਼ਣ ਕਿ ਜੋ ਇਹ ਜਿਹੇ ਸੱਜਣ ਮਿੱਤਰ ਜੋ ਆਸਾਂ ਉਮੀਦਾਂ ਮੇਰੇ ਤੋਂ ਰੱਖਦੇ ਨੇ, ਦਾਸ ਉਹ ਉਹਨਾਂ ਉਮੀਦਾਂ ਤੇ ਖਰਾ ਉੱਠ ਸਕੇ। ਅਸੀਂ ਤਾਂ ਭੁੱਲਣਹਾਰ ਜੀਵ ਹਾਂ ਮੇਰਾ ਵੀਰ, ਗੁਨੇਗਾਰ ਨੂਨ ਹਰਾਮੀ ਜੀਵ ਹਾਂ। ਇਸ ਲਈ ਗੁਰੂ ਸਾਹਿਬ ਦੀ ਮਿਹਰ, ਬਖਸ਼ਿਸ਼, ਕਿਰਪਾ ਚਾਹੀਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਆਸਾਂ ਉਮੀਦਾਂ ਮੇਰੇ ਤੇ ਹੈ, ਮੈਂ ਉਹਨਾਂ ਤੇ ਪੂਰਾ ਉਤਰ ਸਕਾਂ। ਮੇਰੀ ਇਹ ਅਰਦਾਸ।